ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਤੁਹਾਡਾ Waheguru cloth house and boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ। ਅੱਜ ਦੇ ਰਹਿਣਗੇ ਬੁਟੀਕ ਵਰਕ ਦੇ ਕਾਟਨ ਦੇ ਸੂਟ। ਅੱਜ ਦੇ ਕਾਟਨ ਦੇ ਸੂਟਾਂ ਤੇ ਰਹਿਣੀ ਹੈ ਸੇਲ ਜੀ, ਠੀਕ ਹੈ ਜੀ। ਜੋ ਵੀ ਕਾਟਨ ਦੇ ਸੂਟ ਰਹਿਣ, ਸਭ ਤੇ ਸੇਲ ਰਹਿਣ ਵਾਲੀ ਹੈ। ਸੇਲ ਪ੍ਰਾਈਸ ਵਿੱਚ ਦੇ ਰਹੇ ਹਾਂ ਤੁਹਾਨੂੰ ਅੱਜ ਸੂਟ। ਤੇ ਸਭ ਤੋਂ ਪਹਿਲਾਂ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ, ਤਾਂ ਕਿ ਜਲਦੀ ਤੋਂ ਜਲਦੀ ਤੁਹਾਨੂੰ ਮੇਰੀ ਵੀਡੀਓ ਦਾ, ਅਗਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਜੀ, ਤੇ ਜੋ ਅਸੀਂ ਵੀਡੀਓ ਪਾ ਰਹੇ ਉਹਦਾ ਵੀ ਨੋਟੀਫਿਕੇਸ਼ਨ ਮਿਲ ਸਕੇ। ਤੇ ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਤੇ ਮੇਰੀ ਸ਼ਾਪ ਤੇ ਵੀ ਤੁਸੀਂ ਵਿਜ਼ਿਟ ਕਰ ਕਰ ਸਕਦੇ ਹੋ। ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਜੇਕਰ ਤੁਸੀਂ ਆ ਰਹੇ ਹੋ ਭਿੱਖੀ ਰੋਡ ਤੋਂ, ਠੀਕ ਹੈ ਜੀ, ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਸੀਂ ਜਦੋਂ ਆਈਟੀਆਈ ਤੇ ਪਹੁੰਚ ਗਏ ਜੀ, ਠੀਕ ਹੈ ਜੀ, ਬੁਢਲਾਡਾ ਐਂਟਰ ਹੁੰਦੇ ਹੋਏ ਆਈਟੀਆਈ ਤੇ ਪਹੁੰਚ ਗਏ ਤਾਂ ਸਾਹਮਣੇ ਜਿਹੜਾ ਓਵਰ ਬ੍ਰਿਜ ਬਣਿਆ ਹੋਇਆ, ਤੁਹਾਨੂੰ ਪੂਰਾ ਕ੍ਰਾਸ ਕਰਕੇ ਆਉਣਾ ਪਊਗਾ ਜੀ। ਜਦੋਂ ਤੁਸੀਂ ਸਾਰੇ ਓਵਰ ਬ੍ਰਿਜ ਨੂੰ ਕ੍ਰਾਸ ਕਰ ਲਿਆ, ਉਹਦੀ ਲੈਫਟ ਸਾਈਡ ਵਾਪਸ ਪੁਲ ਦੇ ਨਾਲ ਨਾਲ ਆਉਣਾ ਤੇ ਜੋ ਸਭ ਤੋਂ ਪਹਿਲਾਂ ਗਲੀ ਮੁੜਨੀ ਹੈ ਜੀ, ਉਹ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ। ਜੇਕਰ ਤੁਸੀਂ Boha Road ਤੋਂ ਆ ਰਹੇ ਹੋ ਤਾਂ ਤੁਸੀਂ ਓਵਰ ਬ੍ਰਿਜ ਨੂੰ ਨਹੀਂ ਚੜ੍ਹਨਾ ਜੀ, ਠੀਕ ਹੈ ਜੀ। ਉਹਦੀ ਸਿਰਫ ਰਾਈਟ ਸਾਈਡ ਨਾਲ ਆਉਣਾ ਪੁਲ ਦੇ ਤੇ ਸਭ ਤੋਂ ਪਹਿਲਾਂ ਜਿਹੜੀ ਪਹਿਲੀ ਗਲੀ ਮੁੜਨੀ ਹੈ ਜੀ, ਉਹ 'ਚ ਐਂਟਰ ਕਰਕੇ ਸਾਹਮਣੇ ਸਾਡੀ ਲਾਸਟ ਤੇ ਸ਼ਾਪ ਹੈ ਜੀ। ਲਓ ਜੀ, ਚੈੱਕ ਕਰੋ ਜੀ, ਪਹਿਲਾ ਸੂਟ ਬੜਾ ਸੋਹਣਾ ਜਿਹਾ ਲੈ ਕੇ ਆਏ, ਕਾਟਨ ਦੇ ਵਿੱਚ ਸੂਟ, ਬਰਾਊਨ ਜਿਹਾ ਕਲਰ ਰਹਿਣਾ, ਸਿੰਧੀ ਵਰਕ ਦੇ ਵਿੱਚ ਰਹੂਗਾ। ਪ੍ਰਾਈਸ ਸਿਰਫ ਦੇ ਰਹੇ ਹਾਂ ਤੁਹਾਨੂੰ ਇਹਦੀ ਸੱਤ ਸੌ। ਸੱਤ ਸੌ ਦੇ ਵਿੱਚ ਤੁਸੀਂ ਇਹ ਵਾਲਾ ਕਾਟਨ ਦਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਸਲੀਵਸ ਵੀ ਤੁਹਾਨੂੰ ਮਿਲਣਗੀਆਂ ਇਹਦੀਆਂ, ਚੈੱਕ ਕਰੋ ਜੀ, ਇਹ ਸਲੀਵਸ ਰਹਿਣਗੀਆਂ ਇਹਦੀਆਂ। ਸੱਤ ਸੌ ਦੇ ਵਿੱਚ ਰਹੂਗਾ ਕਾਟਨ ਦਾ ਸੂਟ। ਅੱਜ ਦੇ ਜਿਹੜੇ ਕਾਟਨ ਦੇ ਸੂਟਾਂ ਤੇ ਰਹਿਣ ਵਾਲੀ ਹੈ ਸੇਲ ਜੀ। ਲਓ ਜੀ, ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ ਤੇ ਆਪਣਾ ਆਰਡਰ ਬੁੱਕ ਕਰੀ ਚਲੋ। ਲਓ ਜੀ, ਇਹ ਰਹੂਗਾ ਜੀ ਖਾਦੀ ਤੇ। ਲਓ, ਖਾਦੀ ਤੇ ਰਹੂਗਾ, ਲਾਈਟ ਜਾਂ ਲਵੰਡਰ ਕਲਰ ਦੇ ਵਿੱਚ ਆਊਗਾ। ਕਾਫੀ ਮੇਰੀ ਭੈਣਾਂ ਦੀ ਡਿਮਾਂਡ ਸੀਗੀ ਦੁਬਾਰਾ ਲੈ ਕੇ ਆਓ ਕਾਟਨ ਦੇ ਸੂਟ ਸਿੰਧੀ ਵਰਕ ਤੇ, ਹੈ ਨਾ, ਕਾਟਨ ਦੇ ਸੂਟ ਲਾਈਟ ਚਾਰਟ ਲੈ ਕੇ ਆਓ। ਤੇ ਇਹ ਵਾਲਾ ਰਹੂਗਾ ਜੀ ਸਿੰਧੀ ਵਰਕ ਦੇ ਵਿੱਚ ਤੇ ਸਟਾਫ ਰਹਿਣਾ ਖਾਦੀ ਦੇ ਵਿੱਚ ਤੇ ਪ੍ਰਾਈਸ ਰਹਿਣੀ ਇਹਦੀ ਸੱਤ ਸੌ ਰੁਪਏ। ਤੇ ਸਲੀਵਸ ਦਾ ਵਰਕ ਵੀ ਤੁਹਾਨੂੰ ਮਿਲਣ ਵਾਲਾ ਜੀ ਇਹਦੇ ਨਾਲ, ਚੈੱਕ ਕਰੋ ਜੀ। ਲਓ ਜੀ, ਇਹ ਵਾਲਾ ਮਿਲੂਗਾ ਤੁਹਾਨੂੰ ਇਹਦੇ ਨਾਲ ਸਲੀਵਸ ਵਰਕ, ਦੋਨੋਂ ਸਲੀਵਸ ਦਾ ਵਰਕ ਮਿਲੂਗਾ ਜੀ ਇਹਦੇ ਨਾਲ। ਤੇ ਪ੍ਰਾਈਸ ਸਿਰਫ ਰਹਿਣੀ ਹੈ ਜੀ ਸੱਤ ਸੌ। ਸੱਤ ਸੌ ਦੇ ਵਿੱਚ ਤੁਸੀਂ ਖਾਦੀ ਦੇ ਵਿੱਚ ਲੈ ਸਕਦੇ ਹੋ ਸੂਟ। ਦੇਖੋ, ਪੰਜ ਛੇ ਸੌ ਦਾ ਤਾਂ ਤੁਹਾਨੂੰ ਸੂਟ ਹੀ ਪੈਣਾ ਖਾਦੀ ਦਾ, ਤੇ ਵਿਦਆਊਟ ਲਾਈਨਿੰਗ ਸੂਟ ਬਣਨੇ ਆ। ਤੇ ਚੈੱਕ ਕਰੋ ਜੀ, ਇਹ ਵਾਲਾ ਸੂਟ ਚੈੱਕ ਕਰੋ, ਇਹ ਕ੍ਰਸ਼ ਦੇ ਵਿੱਚ ਰਹੂਗਾ, ਕਾਟਨ ਕ੍ਰਸ਼ ਦੇ ਵਿੱਚ। ਇਹਦੇ ਉੱਪਰ ਸਟਾਰ ਬਣੇ ਹੋਏ ਆ, ਕਾਫੀ ਫੇਮਸ ਡਿਜ਼ਾਈਨ ਰਹਿਣ ਵਾਲਾ ਇਹ ਵਾਲਾ ਸੂਟ ਦਾ ਵੀ। ਲਓ ਜੀ, ਚੈੱਕ ਕਰੋ, ਇਹ ਵਾਲਾ ਸੂਟ ਚੈੱਕ ਕਰੋ ਜੀ, ਸਾਰੀ ਸ਼ਰਟ ਦੇ ਉੱਪਰ ਸਟਾਰ ਆਣਗੇ, ਬਹੁਤ ਹੀ ਫੇਮਸ ਡਿਜ਼ਾਈਨ ਰਹਿਣ ਵਾਲਾ ਇਹ ਵਾਲੇ ਸੂਟ ਦਾ। ਤੇ ਇਹ ਵਾਲੀਆਂ ਰਹਿਣਗੀਆਂ ਜੀ ਇਹਦੀਆਂ ਸਲੀਵਸ, ਇਹ ਸਲੀਵਸ ਰਹੂਗਾ ਜੀ। ਪ੍ਰਾਈਸ ਰਹਿਣੀ ਇਹਦੀ ਸੱਤ ਸੌ। ਕਾਟਨ ਕ੍ਰਸ਼ ਤੇ ਰੈਡੀ ਹੈ ਜੀ, ਕਾਟਨ ਕ੍ਰਸ਼ ਤੇ ਰੈਡੀ ਹੈ ਜੀ ਇਹ ਵਾਲਾ ਸੂਟ, ਸੱਤ ਸੌ ਦੇ ਵਿੱਚ ਲੈ ਸਕਦੇ ਹੋ। ਅਗਲਾ ਸੂਟ ਚੈੱਕ ਕਰੋ ਜੀ। ਲਓ ਜੀ, ਇਹ ਰਹੂਗਾ ਬਰਬਰੀ ਤੇ, ਇਹ ਬਰਬਰੀ ਤੇ ਰੈਡੀ ਹੈ ਜੀ।
ਕਾਟਨ ਬਰਬਰੀ ਰਹੂਗੀ ਜੀ। ਸਾਰੀ ਸ਼ਰਟ ਦੇ ਉੱਪਰ ਫਲਾਵਰ ਆਉਣੇ ਆ, ਸਾਰੀ ਸ਼ਰਟ ਉੱਪਰ ਫਲਾਵਰ ਆਉਣੇ ਆ ਜੀ। ਕਲਰ ਆ ਰਿਹਾ ਡਲ, ਪਰ ਜਿਹੜਾ ਕਲਰ ਰਹੂਗਾ ਜੀ ਇਹ ਰਹਿਣਾ ਜੀ ਸੀ ਗ੍ਰੀਨ ਜਿਹਾ ਕਲਰ ਹੈ, ਕਾਫੀ ਸੋਹਣਾ ਕਲਰ ਰਹਿਣ ਵਾਲਾ, ਕਲਰ ਡਲ ਆ ਰਿਹਾ। ਤੇ ਪ੍ਰਾਈਸ ਰਹਿਣੀ ਇਹਦੀ ਸੱਤ ਸੌ। ਸਲੀਵਸ ਵੀ ਮਿਲਣਗੀਆਂ, ਸਲੀਵਸ ਦੇ ਉੱਪਰ ਵਰਕ ਮਿਲੂਗਾ ਤੁਹਾਨੂੰ। ਲਓ ਜੀ, ਇਹ ਵਾਲੀਆਂ ਸਲੀਵਸ ਰਹਿਣੀਆਂ ਜੀ, ਇਹ ਸਲੀਵਸ ਦਾ ਵਰਕ ਰਹੂਗਾ ਜੀ। ਪ੍ਰਾਈਸ ਰਹਿਣੀ ਹੈ ਜੀ ਸੱਤ ਸੌ। ਕਾਟਨ ਬਰਬਰੀ ਆ, ਸਟੱਫ ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਕਾਟਨ ਬਰਬਰੀ ਦੇ ਵਿੱਚ ਰਹੂਗਾ ਜੀ ਇਹ। ਛੇ ਸੌ ਦਾ ਤਾਂ ਸੂਟ ਹੀ ਹੈ ਜੀ, ਸਿਰਫ ਸੱਤ ਸੌ ਦੇ ਵਿੱਚ ਤੁਸੀਂ ਲੈ ਸਕਦੇ ਹੋ ਇਹ ਵਾਲਾ ਸੂਟ ਸਾਡੇ ਕੋਲੋਂ। ਲਓ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ। ਵਿਦਆਊਟ ਲਾਈਨਿੰਗ ਸੂਟ ਬਣਨ ਵਾਲੇ ਆ, ਸਾਰੇ ਕਾਟਨ ਦੇ ਸੂਟ ਹੈ। ਆਹ ਵਾਲਾ ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਠੀਕ ਹੈ ਜੀ, ਪ੍ਰਾਈਸ ਰਹਿਣੀ ਹੈ ਇਹਦੀ ਵੀ ਸੱਤ ਸੌ, ਸੱਤ ਸੌ ਰੁਪਏ ਦੀ ਪ੍ਰਾਈਸ ਰਹਿਣੀ ਹੈ ਜੀ। ਲਓ ਚੈੱਕ ਕਰੋ ਜੀ, ਇਹ ਰਹਿਣੀਆਂ ਸਲੀਵਸ ਇਹਦੀਆਂ, ਇਹਦੀਆਂ ਸਲੀਵਸ ਰਹਿਣੀਆਂ ਜੀ। ਇਹ ਸਟੱਫ ਦੇ ਅਕੋਰਡਿੰਗ ਇਹਦੀ ਪ੍ਰਾਈਸ ਆ ਸੂਟਾਂ ਦੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਖਾਦੀ ਦੇ ਉੱਪਰ ਰੈਡੀ ਆ। ਲਾਈਟ ਜਾਂ ਸੀ ਗ੍ਰੀਨ ਪਿਸਤਾ ਜਿਹਾ ਕਲਰ ਆਊਗਾ ਜੀ, ਲਾਈਟ ਪਿਸਤਾ ਜਿਹਾ ਕਲਰ, ਕਾਫੀ ਸੋਹਣਾ ਕਲਰ ਰਹਿਣ ਵਾਲਾ। ਸਿੰਧੀ ਦੇ ਉੱਪਰ ਰੈਡੀ ਆ, ਸਟੱਫ ਬਹੁਤ ਫਾਈਨ ਹੈ ਮਾ ਤੇ ਖਾਦੀ ਦੇ ਵਿੱਚ ਰਹੂਗਾ, ਸਟੱਫ ਖਾਦੀ ਹੈ ਜੀ ਇਹ। ਤੇ ਇਹ ਵਾਲੀ ਰਹੂਗੀ ਜੀ, ਇਹਦੇ ਨਾਲ ਇਹਦੀਆਂ ਸਲੀਵਸ ਰਹਿਣਗੀਆਂ। ਪ੍ਰਾਈਸ ਰਹਿਣੀ ਆ ਸਿਰਫ ਇਹਦੀ ਸੱਤ ਸੌ। ਠੀਕ ਹੈ, ਸੱਤ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਲੈ ਸਕਦੇ ਹੋ ਜੀ। ਲਓ ਜੀ, ਅਗਲਾ ਸੂਟ ਚੈੱਕ ਕਰੋ ਜੀ। ਇਹ ਵਾਲਾ ਰਹੂਗਾ ਜੀ ਹੈਂਡ ਵਰਕ ਟੱਚ, ਬੜਾ ਸੋਹਣਾ ਕਲਰ ਹੈ ਜੀ, ਮਹਿੰਦੀ ਜਿਹੀ ਸ਼ੇਡ ਚ ਆਊਗਾ ਜੀ, ਬਹੁਤ ਸੋਹਣਾ ਕਲਰ ਹੈ, ਪੂਰਾ ਪ੍ਰੋਪਰ ਹੈਂਡ ਵਰਕ ਹੈ, ਆਰੀ ਵਰਕ ਹੋਇਆ। ਠੀਕ ਹੈ ਜੀ, ਦੇਖ ਸਕਦੇ ਹੋ ਨਜ਼ਦੀਕ ਤੋਂ ਚੈੱਕ ਕਰੋ ਜੀ, ਆਰੀ ਵਰਕ ਵੀ ਹੋਇਆ ਇਹਦੇ ਉੱਪਰ ਤੇ ਇਹ ਹੈਂਡ ਵਰਕ ਟੱਚ ਵੀ ਹੈ ਜੀ। ਠੀਕ ਹੈ ਜੀ, ਇਹ ਵਾਲੀਆਂ ਰਹਿਣਗੀਆਂ ਸਲੀਵਸ, ਖਾਦੀ ਦੇ ਉੱਪਰ ਰੈਡੀ ਹੈ ਜੀ, ਪਿਓਰ ਖਾਦੀ ਦੇ ਉੱਪਰ ਰੈਡੀ ਹੈ, ਕਾਟਨ ਸਟੱਫ ਹੈ ਬਿਲਕੁਲ। ਤੇ ਦੁਪੱਟਾ ਵੀ ਮਿਲੂਗਾ ਟਾਈ ਡਾਈ ਦਾ, ਟੈਬੀ ਮਸਲੀਨ ਚ ਮਿਲਣਾ ਦੁਪੱਟਾ, ਕੱਟ ਵਰਕ ਹੋਈ ਹੈ ਜੀ ਦੁਪੱਟੇ ਦੇ ਉੱਪਰ। ਚੈੱਕ ਕਰੋ ਜੀ ਦੁਪੱਟਾ, ਦੁਪੱਟੇ ਉੱਪਰ ਕੱਟ ਵਰਕ ਹੋਈ ਆ, ਟੈਬੀ ਮਸਲੀਨ ਦਾ ਦੁਪੱਟਾ ਰਹਿਣਾ ਜੀ। ਪ੍ਰਾਈਸ ਸਿਰਫ ਰਹਿਣੀ ਹੈ ਪੰਦਰਾਂ ਸੌ ਰੁਪਏ। ਪੰਦਰਾਂ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਇਹਦੇ ਚ ਇੱਕ ਕਲਰ ਆਊਗਾ ਜੀ, ਲਓ ਰੈਸਟ ਕਲਰ। ਇਹ ਵੀ ਅੱਜ ਸੇ ਦੋ ਸੂਟ ਬਾਕੀ ਬਚੇ ਆ ਜੀ, ਸੇਲ ਦੇ ਉੱਪਰ ਲਾਤੇ ਆ। ਲਓ, ਇਹ ਵੀ ਸੇਲ ਪ੍ਰਾਈਸ ਹੀ ਦਵਾਂਗੇ ਤੁਹਾਨੂੰ। ਇਹ ਆਊਗਾ ਜੀ ਰੈਸਟ ਕਲਰ ਦੇ ਵਿੱਚ, ਐਸ ਕੇ ਬ੍ਰਾਂਡ ਦੀ ਰਹਿਣੀ ਹੈ ਜੀ, ਸਟੱਫ ਖਾਦੀ, ਐਸ ਕੇ ਬ੍ਰਾਂਡ ਦਾ ਰਹੂਗਾ ਸਟੱਫ, ਚੈੱਕ ਕਰ ਸਕਦੇ ਹੋ ਸਾਈਡ ਤੋਂ। ਤੇ ਟੈਬੀ ਮਸਲੀਨ ਦਾ ਰਹਿਣਾ ਦੁਪੱਟਾ ਇਹਦੇ ਨਾਲ, ਤੇ ਦੁਪੱਟੇ ਦੇ ਉੱਪਰ ਵੀ ਫੋਰ ਸਾਈਡ ਹੋਈ ਆ ਕੱਟ ਵਰਕ। ਸਿਰਫ ਪੰਦਰਾਂ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਲਓ ਜੀ, ਟਾਈ ਡਾਈ ਦੁਪੱਟਾ ਮਿਲਣਾ, ਪੰਦਰਾਂ ਸੌ ਵਿੱਚ ਸੂਟ ਲੈ ਸਕਦੇ ਹੋ। ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ।
ਲਓ ਜੀ, ਆਹ ਵਾਲਾ ਸੂਟ ਚੈੱਕ ਕਰੋ। ਇਹ ਵੀ ਖਾਦੀ ਦੇ ਉੱਪਰ ਰੈਡੀ, ਸੌਰੀ, ਇਹ ਵਾਲਾ ਸਟੱਫ ਰਹੂਗਾ ਜੀ ਕਾਟਨ ਬਰਬਰੀ, ਕਾਟਨ ਬਰਬਰੀ ਦੇ ਉੱਪਰ ਮਿਲੂਗਾ ਜੀ ਤੁਹਾਨੂੰ ਇਹ ਵਾਲਾ ਸਟੱਫ। ਤੇ ਵਾਲੀਆਂ ਸਲੀਵਸ ਰਹਿਣਗੀਆਂ, ਇਹ ਸਲੀਵਸ ਦਾ ਵਰਕ ਹੈ ਜੀ, ਇਹ ਸਲੀਵਸ ਦਾ ਵਰਕ ਹੈ। ਪ੍ਰਾਈਸ ਇਹਦੀ ਵੀ ਸੱਤ ਸੌ ਹੀ ਰਹਿਣੀ ਹੈ। ਸੱਤ ਸੌ ਦੇ ਵਿੱਚ ਤੁਸੀਂ ਇਹ ਕਾਟਨ ਦਾ ਸਾਡੇ ਕੋਲੋਂ ਲੈ ਸਕਦੇ ਹੋ ਸੂਟ, ਕਾਟਨ ਸਟੱਫ ਦੇ ਵਿੱਚ। ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਕੈਮਰਿਕ ਤੇ ਰੈਡੀ ਹੈ ਜੀ। ਪਾਊਡਰ ਬਲੂ ਕਲਰ ਹੈ, ਕੈਮਰਿਕ ਤੇ ਰੈਡੀ ਹੈ, ਸਿੰਧੀ ਵਰਕ ਦੇ ਵਿੱਚ ਰਹੂਗਾ, ਸਿੰਧੀ ਵਰਕ ਵਿੱਚ ਰਹਿਣਾ ਜੀ ਇਹ। ਲਓ, ਇਹ ਵਾਲੀਆਂ ਰਹਿਣਗੀਆਂ ਜੀ ਇਹਦੀਆਂ ਸਲੀਵਸ ਦਾ ਵਰਕ, ਇਹ ਸਲੀਵਸ ਦਾ ਵਰਕ ਹੈ ਜੀ। ਪ੍ਰਾਈਸ ਰਹਿਣੀ ਹੈ ਜੀ ਇਹਦੀ ਸਿਰਫ ਛੇ ਸੌ ਰੁਪਏ। ਕਲਰ ਤੁਹਾਨੂੰ ਦਿਖਾ ਦਿੰਨੀ ਆ। ਲਓ ਜੀ, ਇੱਕ ਇਹ ਚ ਆਊਗਾ ਪਿਸਤਾ ਕਲਰ, ਛੇ ਸੌ ਰੁਪਏ ਦੀ ਪ੍ਰਾਈਸ ਰਹਿਣੀ ਹੈ। ਇੱਕ ਇਹ ਵਾਲਾ ਪਿਸਤਾ ਕਲਰ ਆਊਗਾ ਜੀ, ਇਹਦੇ ਉੱਪਰ ਵੀ ਸਿੰਧੀ ਵਰਕ ਹੋਇਆ, ਪੂਰੀ ਸ਼ਰਟ ਦੇ ਉੱਪਰ ਸਿੰਧੀ ਵਰਕ ਹੋਇਆ ਜੀ। ਸਿੰਪਲ ਸੋਬਰ ਜਿਹਾ ਸੂਟ ਹੈ। ਇਹ ਵਾਲੀਆਂ ਸਲੀਵਸ ਰਹਿਣਗੀਆਂ, ਸਲੀਵਸ ਦਾ ਵਰਕ ਵੀ ਤੁਹਾਨੂੰ ਮਿਲੂਗਾ। ਲਓ ਜੀ, ਇਹ ਸਲੀਵਸ ਦਾ ਪਿਸਤਾ ਜਿਹਾ ਕਲਰ ਹੈ। ਪ੍ਰਾਈਸ ਰਹਿਣੀ ਇਹਦੀ ਸਿਰਫ ਛੇ ਸੌ। ਛੇ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਲਓ ਜੀ, ਇੱਕ ਆਹ ਵਾਲਾ ਕਲਰ ਚੈੱਕ ਕਰੋ, ਇਹਦੀ ਪ੍ਰਾਈਸ ਵੀ ਛੇ ਸੌ ਰਹਿਣੀ ਹੈ ਜੀ। ਸਿੰਧੀ ਵਰਕ ਦੇ ਵਿੱਚ ਆਊਗਾ, ਬਹੁਤ ਸੋਹਣਾ ਕਲਰ ਰਹਿਣ ਵਾਲਾ, ਸਿੰਧੀ ਵਰਕ ਵਿੱਚ ਹੈ, ਬਹੁਤ ਪਿਆਰਾ ਵਰਕ ਹੋਇਆ ਜੀ ਇਹਦੇ ਉੱਪਰ। ਲਓ, ਇਹ ਵਾਲੀਆਂ ਰਹਿਣਗੀਆਂ ਇਹਦੀਆਂ ਸਲੀਵਸ, ਤਾਂ ਪ੍ਰਾਈਸ ਇਹਦੀ ਵੀ ਰਹਿਣੀ ਹੈ ਛੇ ਸੌ ਰੁਪਏ। ਛੇ ਸੌ ਰੁਪਏ ਦੀ ਪ੍ਰਾਈਸ ਰਹਿਣੀ ਹੈ ਜੀ। ਲਓ ਜੀ, ਇਹ ਵਾਲਾ ਕਲਰ ਚੈੱਕ ਕਰੋ, ਇਹ ਵੀ ਬਹੁਤ ਸੋਹਣਾ ਕਲਰ ਰਹਿਣ ਵਾਲਾ, ਸਿੰਧੀ ਵਰਕ ਤੇ ਰਹੂਗਾ ਜੀ। ਛੇ ਸੌ ਰੁਪਏ ਦੀ ਪ੍ਰਾਈਸ ਰਹਿਣੀ ਆ। ਤੇ ਇਹ ਵਾਲੀਆਂ ਰਹਿਣਗੀਆਂ ਜੀ ਸਲੀਵਸ। ਲਓ ਜੀ, ਇਹ ਸਲੀਵਸ ਰਹਿਣਗੀਆਂ ਜੀ ਇਹਦੀਆਂ ਪੂਰੀਆਂ ਫੁੱਲ ਹੈਵੀ, ਪ੍ਰਾਈਸ ਰਹਿਣੀ ਹੈ ਸਿਰਫ ਛੇ ਸੌ ਰੁਪਏ ਜੀ। ਇਹ ਵਾਲਾ ਚੈੱਕ ਕਰੋ ਜੀ, ਕ੍ਰਸ਼ ਦੇ ਉੱਪਰ ਹੈ ਜੀ, ਕਾਟਨ ਕ੍ਰਸ਼ ਦੇ ਉੱਪਰ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ ਜੀ ਕਾਟਨ ਕ੍ਰਸ਼ ਦੇ ਉੱਪਰ। ਤੇ ਸਲੀਵਸ ਵੀ ਰੈਡੀ ਹੈ ਜੀ, ਇਹਦੀਆਂ ਸਲੀਵਸ ਤੁਹਾਨੂੰ ਦਿਖਾ ਦਿੰਨੀ ਆ। ਕਾਟਨ ਕ੍ਰਸ਼ ਸਟਾਫ ਹੈ, ਬਹੁਤ ਸੋਹਣਾ ਸਟਾਫ ਹੈ। ਪਹਿਲਾਂ ਵੀ ਮੇਰੀਆਂ ਭੈਣਾਂ ਨੇ ਬਾਏ ਕੀਤਾ ਕਾਟਨ ਸਟਾਫ ਕ੍ਰਸ਼। ਲਓ, ਇਹ ਸਲੀਵਸ ਦਾ ਵਰਕ ਰਹੂਗਾ ਜੀ। ਪ੍ਰਾਈਸ ਰਹੂਗੀ ਜੀ ਸਿਰਫ ਇਹਦੀ ਸੱਤ ਸੌ ਰੁਪਏ। ਸੱਤ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਜੀ ਸਾਡੇ ਕੋਲੋਂ। ਲਓ ਜੀ, ਇਹ ਵਾਲਾ ਸੂਟ ਚੈੱਕ ਕਰੋ, ਲਓ ਜੀ, ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਬਹੁਤ ਪਿਆਰਾ ਸੂਟ ਰਹੂਗਾ। ਇਹਦੀਆਂ ਸਲੀਵਸ ਵੀ ਰੈਡੀ ਹੈ, ਇਹ ਬਰਬਰੀ ਦੇ ਉੱਪਰ ਰੈਡੀ ਹੈ ਜੀ। ਲਓ, ਇਹ ਵਰਗਾ ਰਹੂਗਾ ਜੀ ਇਹਦੇ ਸਲੀਵਸ ਦਾ ਵਰਕ, ਇਹ ਬਰਬਰੀ ਉੱਪਰ ਰੈਡੀ ਆ। ਪ੍ਰਾਈਸ ਇਹਦੀ ਵੀ ਸੱਤ ਸੌ ਰਹਿਣੀ ਅੱਜ। ਸੱਤ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਬਹੁਤ ਹੀ ਫਾਈਨ ਸਟੱਫ ਦੇ ਉੱਪਰ ਰੈਡੀ ਹੈ, ਕਾਟਨ ਸਟੱਫ ਹੈ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਇੱਕ ਲਾਸਟ ਪੀਸ ਬਚਿਆ ਜੀ ਅੱਜ ਇਹ। ਲਓ ਜੀ, ਬਹੁਤ ਸੋਹਣਾ ਕਲਰ ਰਹਿਣ ਵਾਲਾ, ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ ਤੁਸੀਂ। ਇਹ ਵਾਲਾ ਰਹੂਗਾ ਜੀ ਬਾਟਮ ਦਾ ਵਰਕ ਇਹਦਾ, ਇਹ ਸਲੀਵਸ ਦਾ ਵਰਕ ਰਹੂਗਾ। ਨਜ਼ਦੀਕ ਤੋਂ ਦੇਖੋ ਜੀ ਵਰਕ ਦੀ ਫਿਨਿਸ਼ਿੰਗ। ਪ੍ਰਾਈਸ ਰਹਿਣੀ ਹੈ ਜੀ ਨੌ ਸੌ ਰੁਪਏ। ਠੀਕ ਹੈ ਜੀ, ਨੌ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਬਹੁਤ ਪਿਆਰਾ ਸੂਟ ਰਹਿਣ ਵਾਲਾ ਜੀ ਤੇ ਬਿਲਕੁਲ ਬੈਸਟ ਕੁਆਲਿਟੀ ਦਾ ਸਟੱਫ ਹੈ ਜੀ ਇਹ। ਅੱਜ ਸੇਲ ਪ੍ਰਾਈਸ ਦੇ ਵਿੱਚ ਰਹਿਣਾ ਸੂਟ। ਲਓ ਜੀ, ਇੱਕ ਇਹ ਵਾਲਾ ਲਾਸਟ ਪੀਸ ਹੈ ਜੀ ਸਾਡੇ ਕੋਲੇ, ਇਹ ਵੀ ਖਾਦੀ ਦੇ ਉੱਪਰ ਰੈਡੀ ਹੈ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ ਜੀ ਇਹ, ਖਾਦੀ ਦੇ ਉੱਪਰ ਰੈਡੀ ਹੈ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਇਹ ਵਾਲੀਆਂ ਸਲੀਵਸ ਦਾ ਵਰਕ ਹੈ, ਨੈਕ ਵਰਕ ਹੈ ਜੀ, ਪੈਨਲ ਵਰਕ ਹੈ। ਇਹਦੀ ਪ੍ਰਾਈਸ ਰਹਿਣੀ ਹੈ ਸਾਢੇ ਅੱਠ ਸੌ। ਸਾਢੇ ਅੱਠ ਸੌ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਇਹ ਸਨ ਸਾਡੇ ਅੱਜ ਦੇ ਸਿੰਧੀ ਵਰਕ ਦੇ ਸੂਟ। ਠੀਕ ਹੈ ਜੀ, ਜੇਕਰ ਇਹਨਾਂ ਸੂਟਾਂ ਵਿੱਚੋਂ ਜਿਹੜਾ ਵੀ ਕਲਰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਨਾਲ ਹਾਜ਼ਰ ਹੋਵਾਂਗੇ। ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।